ਹਾਂਜੀ ਡਾਕਟਰ ਸਾਹਿਬ, ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਆ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਦੀ ਮਹੀਨਾਵਾਰ ਮੀਟਿੰਗ ਹੋਈ ਹੈ, ਇਹਦੇ ਵਿੱਚ ਕੋਈ ਤੁਸੀਂ ਕੋਈ ਚੋਣ ਵੀ ਕੀਤੀ ਹੈ ਜੀ?
ਬਿਲਕੁਲ ਜੀ। ਸਭ ਤੋਂ ਪਹਿਲਾਂ ਆਪਦੇ ਚੈਨਲ ਦੇ ਮਾਧਿਅਮ ਰਸਤੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ, ਮਹੀਨਾਵਾਰ ਮੀਟਿੰਗ ਹੋਈ ਹੈ ਨਿਹਾਲ ਸਿੰਘ ਵਾਲਾ ਬਲਾਕ ਦੀ ਤਖਤੂਪੁਰਾ ਸਾਹਿਬ ਵਿਖੇ, ਇਹਦੇ ਵਿੱਚ ਅਸੀਂ ਬਲਾਕ ਦੀ ਜਿਹੜੀ ਚੋਣ ਆ, ਉਹਦੇ ਵਿੱਚ ਸਰਬਸੰਮਤੀ ਨਾਲ ਸਾਰੇ ਸਾਥੀਆਂ ਦੀ ਜਿਹੜੀ ਇਹ ਕਮੇਟੀ ਹੈ ਪੂਰੀ ਤਿਆਰ ਕਰ ਲਈ ਹੋਈ ਹੈ ਔਰ ਜਿਹੜੀ ਜ਼ਿਲ੍ਹੇ ਦੀ ਰੂਪਰੇਖਾ ਉਹਦੇ 'ਚ ਸਹਿਮਤੀ ਸਾਡੇ ਸਾਥੀਆਂ ਨੇ ਪ੍ਰਗਟਾਤੀ ਹੈ। ਉਹ ਜਿੱਦਾਂ ਕਿ ਸਾਡੇ ਜ਼ਿਲ੍ਹੇ ਦੀ ਮੀਟਿੰਗ ਹੋਊਗੀ, ਉਹਦੇ ਅਸੀਂ ਸਾਰੇ ਉੱਥੇ ਵਿਚਾਰ ਸਾਂਝੇ ਕਰਕੇ ਜ਼ਿਲ੍ਹੇ ਦੀ ਕਮੇਟੀ ਵੀ ਨਵੀਂ ਚੁਣ ਲਾਂਗੇ।
ਹੋਰ ਕੋਈ ਏਜੰਡਾ ਕੋਈ ਪਾਸ ਕੀਤਾ ਜੀ ਅੱਜ?
ਸਾਡਾ ਏਜੰਡਾ ਇਹਦੇ ਵਿੱਚ, ਹਾਂਜੀ, ਸਾਡੀ ਇਹਦੇ ਵਿੱਚ ਜਿਹੜੇ ਡਾਕਟਰ ਸਾਥੀ ਸਾਡੇ ਨਾਲ ਜੁੜ ਰਹੇ ਆ, ਉਹਨਾਂ ਦੇ ਜਿਹੜੇ ਫਾਰਮ ਭਰ ਕੇ ਸੂਬਾ ਕਮੇਟੀ ਵੱਲ ਜਾਣੇ ਆ, ਉਹੀ ਡਾਕਟਰ ਸਾਥੀ ਸਾਡੇ ਉਹ ਮੰਨੇ ਜਾਣਗੇ ਸਾਡੇ ਜਿਹੜੇ ਜਥੇਬੰਦੀ ਨਾਲ ਜੁੜੇ ਹੋਏ, ਜਿਨ੍ਹਾਂ ਦੇ ਅੱਜ ਫਾਰਮ ਭਰੇ ਗਏ ਆ ਜਾਂ ਜਿਹੜੇ ਭਰ ਦੇਣਗੇ ਸੋਲਾਂ ਤਰੀਕ ਤੱਕ। ਠੀਕ ਹੈ ਜੀ।
ਤੇ ਅੱਗੇ ਤੁਸੀਂ ਕੋਈ ਇਜਲਾਸ ਵੀ ਕਰਾ ਰਹੇ ਹੋ ਜੀ?
ਆਉਣ ਵਾਲੇ ਸਮੇਂ 'ਚ ਹਾਂਜੀ, ਅਸੀਂ ਬਲਾਕ ਦਾ ਜਿਹੜਾ ਇਜਲਾਸ ਹੋਏਗਾ, ਨਾਲ ਜ਼ਿਲ੍ਹੇ ਦਾ ਜਿਹੜਾ ਕਮੇਟੀ ਦਾ ਇਜਲਾਸ ਹੋਏਗਾ, ਉਹਦੀ ਜਿਹੜੀ ਪੁਰਾਣੀ ਕਮੇਟੀ ਆ ਭੰਗ ਕੀਤੀ ਜਾਊਗੀ ਔਰ ਨਵੀਂ ਦੀ ਚੋਣ ਕੀਤੀ ਜਾਊਗੀ।
ਹਾਂਜੀ ਡਾਕਟਰ ਸਾਹਿਬ, ਜਿਹੜੀ ਅੱਜ ਤੁਸੀਂ ਮੀਟਿੰਗ ਹੋਈ ਹੈ ਮਹੀਨਾ ਭਰ, ਇਹਦੇ ਵਿੱਚ ਜ਼ਿਲ੍ਹੇ ਦੀ ਚੋਣ, ਬਲਾਕ ਦੀ ਚੋਣ, ਉਹਦੇ ਬਾਰੇ ਦਿਓ ਜਾਣਕਾਰੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰ ਨੰਬਰ ਦੋ ਸੌ ਪਚਾਨਵੇਂ, ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਜੋ ਸਾਡੇ ਸੂਬਾ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਸਾਥੀਆਂ ਦਾ ਵਾਧਾ ਹੋ ਰਿਹਾ। ਜ਼ਿਲ੍ਹਾ ਫਿਰੋਜ਼ਪੁਰ ਜੁੜਿਆ, ਬਰਨਾਲਾ ਬਲਾਕ ਦੇ ਸਾਥੀ ਜੁੜਿਆ, ਸਹਿਣਾ ਹੋ ਗਿਆ, ਬਰਨਾਲਾ ਹੋ ਗਿਆ, ਬਹੁਤ ਵਧੀਆ ਵਾਧਾ ਹੋ ਰਿਹਾ ਦਿਨ ਪਰ ਦਿਨ। ਬਾਕੀ ਜੋ ਮੀਟਿੰਗ ਅੱਜ ਕਰੀ ਆ, ਉਹ 'ਚ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੇ ਜ਼ਿਲ੍ਹਾ ਬਾਘਾ ਪੁਰਾਣਾ, ਉਹਨਾਂ ਦੀ ਚੋਣ ਹੋਣੀ ਆ ਆਉਣ ਵਾਲੇ ਦਿਨਾਂ 'ਚ।